ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਰਿਗਾਰਡਿੰਗ ਆਰਗੇਨਾਈਜ਼ ਕ੍ਰਾਈਮ ਤੇ ਯੁੱਧ ਨਸ਼ਾ ਵਿਰੋਧ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਇਹਦੇ ਇੱਕ ਨਾਰਕੋ ਆਰਮਜ਼ ਮੋਡਿਊਲ ਇੱਕ ਨਾਰਕੋ ਹਵਾਲਾ ਮੋਡਿਊਲ ਬਸਤੇ ਕੀਤੇ ਗਏ ਨੇ ਔਰ ਇਹਦੇ ਵਿੱਚ ਪੰਜ ਸਫੈਸਟੀਕੇਟਿਡ ਵੈਪਨ ਨੇ ਜਿਹਦੇ ਤਿੰਨ ਬਲੌਕ ਨੇ 9ਐਮਐਮ ਦੇ ਦੋ ਚਾਈਨੀਜ਼ ਮੇਡ 0.304 ਦੇ ਪਿਸਟਲ ਨੇ ਦੇ ਨਾਲ ਕੈਟਰੀਜਿਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਹੈ ਔਰ 9 ਲੱਖ 70 ਹਜ਼ਾਰ ਡਰਗ ਮਨੀ ਜਿਹੜੀ ਹਵਾਲਾ ਮਨੀ ਹੈ ਔਰ ਰਿਕਵਰ ਕੀਤੀ ਗਈ ਹੈ ਇਹਦੇ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ ਜਿਹੜਾ ਨਾਰਕੋ ਆ ਆਮ ਦਾ ਜਿਹੜਾ ਨੈਟਵਰਕ ਹੈ ਮੋਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ ਇਹ ਮਲੇਸ਼ੀਆ ਤੋਂ ਆ ਕੇ ਇਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਨੇ ਤੁਹਾਨੂੰ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇੱਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਣੀ ਵੀ ਸੀ ਤੇ ਜੋ ਲੱਗਦਾ ਪ੍ਰੀਲਿਮਿਨਰੀ ਉੱਚ ਗਏ ਤੋਂ ਕੋਈ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ ਕਿਉਂਕਿ ਪੰਜੋ ਹੀ ਬੜੇ ਸਫਿਸਟੀਕੇਟਡ ਵੈਪਰ ਨੇ ਔਰ ਇਹਦੇ ਜਸਪ੍ਰੀਤ ਚੋਹਾਨ ਹੈ ਇਲੀਅਸ ਕਾਲੂ ਇਹ ਜੇ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਹੈ ਡਿਸਟ੍ਰਿਕਟ ਬਰਨਾਲਾ ਮਾਲਵਾ ਰੀਜਨ ਦਾ ਹੋ ਗਿਆ 26 ਸਾਲ ਦਾ ਹੈਗਾ ਅਨਇੰਪਲੋਇਡ ਹੈ ਹਰਪ੍ਰੀਤ ਏਲੀਅਸ ਹੈਪੀ ਇਹ ਫਤਗੜ ਟੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਬੀ ਐਮ ਐਸ ਦੀ ਡਿਗਰੀ ਕੀਤੀ ਹੈ ਡਾਕਟਰੀ ਦਾ ਜਿਹੜਾ ਲੋਕਲ ਲੈਵਲ ਤੱਕ ਕੰਮ ਕਰਦਾ ਹੈ ਆਯੁਰਵੈਦਿਕ ਤੇਜਵੀ ਰੇਲੀਅ ਤੇਜੀ ਇਹ ਹਰੀਕੇ ਦਾ ਡਿਸਟ੍ਰਿਕਟ ਤਰਨਤਾਰਨ ਦਾ ਇਹ ਜਿੰਮੇਵਾਰੀ ਦਾ ਕੰਮ ਕਰਦਾ ਖੇਤੀਬਾੜੀ ਦਾ ਇਹਨਾਂ ਨੂੰ ਫਤਿਹਗੜ੍ਹ ਟੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈਏ ਪਾਰਟੀ ਲੈਡ ਬਾਈ ਇੰਸਪੈਕਟਰ ਮੋਲਕਦੀਪ ਸਿੰਘ ਜਿਨ੍ਹਾਂ ਦੇ ਸੁਪਰਵਾਈਜ਼ਨ ਯਾਦਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਦੀ ਸੀ ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਆ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਆ ਇਸ ਤੋਂ ਇਲਾਵਾ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋਟਿਕ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ ਇਹ ਜਿਹੜਾ 9 6 ਬੰਦੇ ਇਹਦੇ ਵਿੱਚ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਉਹ 150 ਗ੍ਰਾਮ ਹਿਰੋਇਨ ਸੀਗੀ ਦਾਨਿਸ਼ ਇਲੀਅਸ ਗਗੂ ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ ਆਰਮਜ਼ਰ 10 ਡੀਪੀਐਸ ਦੇ ਲੜਾਈ ਝਗੜੇ ਦੇ ਤੇ ਚੋਰੀ ਦੇ ਇਹਦੀ ਪੁਰਸ਼ਕੀ ਤੋਂ ਅੱਗੇ ਗੱਲ ਚੱਲੀ ਕਿ ਜਿਹੜੇ ਕੁਝ ਡਰਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇਹ ਕੋਟ ਖਾਲਸਾ ਦੀ ਲੇਡੀ ਹੈ ਇਹ ਫਿਰ ਨੈਕਸਟ ਇਹ ਅਰੈਸਟ ਹੋਈ ਇਸ ਕੇਸ ਉਸ ਤੋਂ ਬਾਅਦ ਜੋਵਨਪ੍ਰੀਤ 엘ੀਅਸ ਜੋਵਨ ਇਹ ਆਪਣੇ ਜੜਿਆਲਾ ਗੁਰੂ ਦੇ ਏਰੀਆ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੁਹਾਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਹੈ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜ਼ਿਆਦਾਤਰ ਮੁਹੱਲੀ ਹੁੰਦਾ ਹੈ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ ਹੈ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਕ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਇਹ ਪ੍ਰਦੀਪ ਪਿੰਟੂ ਇਹ ਵੀ ਗਲੌਰ ਕਰਨਾਟਕਾ ਦਾ ਰਹਿਣ ਵਾਲਾ ਹੈ ਇਹ ਵੀ ਜਿੰਜਰ ਦਾ ਅਦਰਕ ਦਾ ਹੀ ਕੰਮ ਕਰਦਾ ਹੈ ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਹੈ ਦਿੱਲੀ ਬੇਸਡ ਨੇ ਪਰ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣ ਇਹਨਾਂ ਤੋਂ 9 ਲੱਖ 7000 ਰੁਪਏ ਜਿਹੜੀ ਡਰੱਗ ਮਨੀ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਰਾਮਦ ਹੋਈ ਔਰ ਇਹਨਾਂ ਦੇ ਤਾਰ ਹੈ ਉਹ ਦੁਬਈ ਚ ਜੁੜੇ ਹੋਏ ਐ ਸੋ ਮੈਂ ਸਮਝਦਾ ਕਿ ਡਰਗ ਦੀ ਰਿਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ ਉਹਦੇ ਨਾਲ ਹੀ ਇਹ ਪਰਫੁੱਲਤ ਹੁੰਦਾ ਜਿਹੜਾ ਡਰਗ ਟ੍ਰੇਡ ਹੈਗਾ ਸੋ ਇਹਦੇ ਚ ਵੀ ਬੜੀ ਅੱਛੀ ਸਕਸੈਸਫੁਲੀਅਰ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿੱਲੀ ਬਮਾਰਕ ਪਾਦ